ਸਤਿ ਸ੍ਰੀ ਅਕਾਲ ਜੀ ਸਾਰੇ ਹੀ ਸੱਜਣਾ ਮਿੱਤਰਾਂ ਨੂੰ। ਸੋ ਅੱਜ ਫਿਰ ਇੱਕ ਨਵਾਂ ਦਿਨ ਔਰ ਨਵੀਂ ਸਵੇਰ। ਅੱਜ ਫਿਰ ਅਸੀਂ ਚੱਲੇ ਹਾਂ ਇੱਕ ਨਵੇਂ ਸਫ਼ਰ ਤੇ, ਨਵੇਂ ਦੇਸ਼ ਵੱਲ। ਸੋ ਜੇ ਮੈਂ ਇਸ ਦੇਸ਼ ਦੀ ਗੱਲ ਕਰਾਂ, ਇਹ ਜੋ ਦੇਸ਼ ਹੈ ਬਿਲਕੁਲ ਹੀ ਪੁਰਤਗਾਲ ਦੇ ਨਾਲ ਹੈ ਔਰ ਜਿੰਨਾ ਵੀ ਪੁਰਤਗਾਲ ਦੇਸ਼ ਹੈ, ਇਹ ਸਾਰਾ ਹੀ ਇਹਦਾ ਜੋ ਬਾਰਡਰ ਹੈ ਬਿਲਕੁਲ ਇਹਦੇ ਨਾਲ ਟੱਚ ਕਰਦਾ ਹੈ। ਸੋ ਇਸ ਦੇਸ਼ ਦਾ ਨਾਮ ਹੈ ਸਪੇਨ। ਸੋ ਅਸੀਂ ਉੱਥੇ ਪਹੁੰਚ ਕੇ ਐਕਸਪਲੋਰ ਕਰਦੇ ਹਾਂ ਉੱਥੇ ਕੀ ਕੁਝ ਵੇਖਣ ਵਾਲਾ ਹੈ। ਬਾਕੀ ਬੇਟੇ, ਕਿੰਨੀ ਦੂਰ ਪੈਂਦਾ ਇੱਥੋਂ ਦੀ ਇਹ ਸਪੇਨ ਇੱਥੋਂ ਦੀ?
ਸਪੇਨ ਦਾ ਬਾਰਡਰ ਜਿੱਥੇ ਆਪਾਂ ਰਹਿੰਦੇ ਹਾਂ ਉੱਥੋਂ ਤਕਰੀਬਨ ਢਾਈ ਸੌ ਕਿਲੋਮੀਟਰ ਹੈਗਾ ਆ। ਬਾਕੀ ਜਿਹੜਾ ਫਿਲਹਾਲ ਸਾਡਾ ਟਾਈਮ ਜਿਹੜਾ ਸਾਨੂੰ ਲੱਗ ਜਾਣਾ ਆ ਜਾਣ ਨੂੰ ਤਕਰੀਬਨ ਤਿੰਨ ਘੰਟੇ ਤੁਸੀਂ ਲੈ ਕੇ ਚੱਲੋ, ਤਿੰਨ ਘੰਟੇ ਵੀਹ ਮਿੰਟ, ਜਿੱਥੇ ਆਪਾਂ ਰਾਤ ਨੂੰ ਸਟੇਅ ਕਰਨੀ ਆ, ਜਿੱਥੇ ਆਪਾਂ ਅਪਾਰਟਮੈਂਟ ਰੈਂਟ ਕੀਤਾ ਹੈ ਰਾਤ ਵਾਸਤੇ। ਅਤੇ ਰਾਤ ਆਪਾਂ ਉੱਥੇ ਸਟੇਅ ਕਰਾਂਗੇ। ਉਸ ਤੋਂ ਬਾਅਦ ਆਪਾਂ ਨੈਕਸਟ ਡੇ ਡੇ ਰਾਤ ਆਪਣਾ ਉਹ ਸ਼ਹਿਰ ਦੇਖ ਕੇ ਨੈਕਸਟ ਡੇ ਆਪਾਂ ਸਲਮਾਂਕਾ ਜਾਵਾਂਗੇ, ਜਿੱਥੇ ਕਿ ਲੇਟੈਸਟ ਹੁਣੇ ਵਾਰ ਟੂ ਮੂਵੀ ਜਿਹੜੀ ਰਿਤਿਕ ਰੋਸ਼ਨ ਦੀ ਬਣੀ ਆ, ਜੂਨੀਅਰ ਐਨ ਟੀ ਆਰ ਨੇ ਵੀ ਕੰਮ ਕੀਤਾ ਉਹਦੇ 'ਚ, ਉਹਦੀ ਸ਼ੂਟਿੰਗ ਉਸ ਸ਼ਹਿਰ ਵਿੱਚ ਹੋਈ ਆ ਕੋਈ ਤਕਰੀਬਨ ਅੱਧੇ ਘੰਟੇ ਦੀ। ਅਤੇ ਉਹਨੂੰ ਐਕਸਪਲੋਰ ਕਰਾਂਗੇ। ਸੋਹਣਾ ਸ਼ਹਿਰ ਆ ਦੇਖਣ ਨੂੰ, ਆਪਾਂ ਕਈ ਵਾਰੀ ਉੱਥੋਂ ਕ੍ਰੋਸ ਕੀਤਾ ਜਦੋਂ ਵੀ ਮੈਡਰਿਡ ਜਾਂਦੇ ਹਾਂ, ਸੋਹਣਾ ਲੱਗਦਾ ਦੇਖਣ ਨੂੰ, ਕਦੇ ਰੁਕੇ ਕੋਈ ਨਹੀਂ। ਸੋ ਫਸਟ ਟਾਈਮ ਚਲੋ ਆਪਾਂ ਕਿਹਾ ਉਹ ਵੀ ਸ਼ਹਿਰ ਐਕਸਪਲੋਰ ਕਰੀਏ। ਮੈਡਰਿਡ ਤਾਂ ਆਲਰੇਡੀ ਦੋ ਤਿੰਨ ਵਾਰੀ ਜਾ ਚੁੱਕੇ ਹਾਂ। ਅਤੇ ਦਿਖਾਉਂਦੇ ਹਾਂ ਤੁਹਾਨੂੰ ਨਾਲ ਨਾਲ ਕਿੱਦਾਂ ਪਹਿਲਾਂ ਰਾਤ ਨੂੰ ਸਿਉਦਾਦ ਰਿਦਰੂਗੀ ਕਰਕੇ, ਉਹ ਵੀ ਸਪੇਨ ਦਾ ਹੀ ਸ਼ਹਿਰ ਆ, ਪਹਿਲਾਂ ਰਾਤ ਨੂੰ ਉਹ ਦਿਖਾਵਾਂਗੇ ਤੁਹਾਨੂੰ। ਨੈਕਸਟ ਡੇ ਆਪਾਂ ਡੇ ਟਾਈਮ ਆਪਾਂ ਤੁਹਾਨੂੰ ਸਲਾਮਾਂਕਾ ਦਿਖਾਵਾਂਗੇ, ਜਿਹੜਾ ਕਿ ਸਪੇਨ ਦੇ ਮੈਡਰਿਡ ਲਾਗੇ ਪੈਂਦਾ ਹੈ।
ਇਹ ਆਪਾਂ ਪਹੁੰਚ ਗਏ ਜੀ। ਇਹਦਾ ਹੈ ਨਾਂ ਜੋ ਏਰੀਆ ਇਹ ਵਿਸਿਊ। ਇਹ ਆ ਇਹ ਇੱਥੇ ਬਣਿਆ ਹੋਇਆ ਜਿਵੇਂ ਆਪਣੇ ਬਣੇ ਹੁੰਦੇ ਨਾ ਮੈਕਡੋਨਲਡ ਵਗੈਰਾ, ਕੋਈ ਰੈਸਟ ਕਰਨ ਵਾਸਤੇ ਜਾਂ ਕੋਈ ਚਾਹ ਪਾਣੀ ਕਿਸੇ ਨੇ ਪੀਣਾ ਹੈ। ਇਹ ਵੱਡੀਆਂ ਗੱਡੀਆਂ ਵੀ ਰੁਕੀਆਂ ਹੋਈਆਂ ਇੱਧਰ ਔਰ ਛੋਟੀਆਂ ਵੀ, ਔਰ ਨਾਲ ਹੀ ਇੱਧਰ ਇਹ ਪੈਟਰੋਲ ਪੰਪ ਹੈ। ਔਰ ਇਹ ਜੋ ਮੇਨ ਹਾਈਵੇ ਹੈ, ਇਹ ਇੱਧਰ ਜਾ ਰਿਹਾ ਪੁਰਤਗਾਲ ਤੋਂ ਆ ਰਿਹਾ, ਇਹ ਰੋਡ ਪੁਰਤਗਾਲ ਤੋਂ ਆ ਰਿਹਾ, ਇਧਰ ਸਪੇਨ ਨੂੰ ਜਾ ਰਿਹਾ। ਆਪਾਂ ਲਗਭਗ ਸੌ ਕਿਲੋਮੀਟਰ ਆਪਾਂ ਆ ਗਏ ਹਾਂ ਜੀ ਤੇ ਇੱਕ ਸੌ ਚਾਲੀ ਦੇ ਲਗਭਗ ਅਜੇ ਹੋਰ ਹੋਣਾ ਪਿੱਛੇ। ਸੋ ਬਾਕੀ ਆਪਾਂ ਇੱਥੇ ਥੋੜ੍ਹਾ ਚਾਹ ਪਾਣੀ ਛਕ ਕੇ ਫਿਰ ਚੱਲਦੇ ਹਾਂ ਅਗਲੇ ਪਾਸੇ ਨੂੰ।
ਚਾਹ ਪਾਣੀ ਅਸੀਂ ਛਕ ਲਿਆ ਜੀ ਇੱਥੋਂ ਰੈਸਟੋਰੈਂਟ ਤੋਂ। ਸੋ ਹੁਣ ਚੱਲਦੇ ਹਾਂ ਅਗਲੇ ਰਾਹ ਵੱਲ ਨੂੰ। ਬਾਕੀ ਰਸਤੇ ਦਾ ਵਿਊ ਬੜਾ ਸੋਹਣਾ, ਇਹ ਤੁਸੀਂ ਵੇਖ ਹੀ ਰਹੇ ਹੋ ਕੈਮਰੇ ਦੇ ਵਿੱਚ। ਇਹ ਰਸਤਾ ਜੋ ਜਾ ਰਿਹਾ ਹੈ ਸਪੇਨ ਨੂੰ। ਇਹ ਸਾਹਮਣੇ ਆ ਗਿਆ ਜੀ ਪੁਰਤਗਾਲ ਦਾ ਸ਼ਹਿਰ ਗੁਆਰਦਾ। ਔਰ ਇਸ ਪਾਸੇ ਨਾ ਇਹ ਪੂਰਾ ਸ਼ਹਿਰ ਹੀ ਦੇਖੋ ਕਿੰਨਾ ਹਾਈਟ ਦੇ ਉੱਪਰ ਹੈ ਔਰ ਬਹੁਤ ਵੱਡਾ ਸ਼ਹਿਰ ਇਹ ਹੈ। ਔਰ ਇਹ ਪੁਰਤਗਾਲ ਦਾ ਲਾਸਟ ਡਿਸਟ੍ਰਿਕਟ ਹੈ। ਇੱਕ ਚੀਜ਼ ਹੋਰ ਹੈ ਜੀ, ਪੁਰਤਗਾਲ ਦੇ ਵਿੱਚ ਨਾ ਸਟੇਟ ਕੋਈ ਨਹੀਂ ਹੈ। ਜਿਵੇਂ ਆਪਣੇ ਨਾ ਇੰਡੀਆ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਹੋਰ ਕਾਫੀ ਸਟੇਟ ਨੇ, ਇੱਦਾਂ ਇੱਥੇ ਪੁਰਤਗਾਲ ਵਿੱਚ ਕੋਈ ਵੀ ਸਟੇਟ ਨਹੀਂ ਹੈ। ਇੱਥੇ ਸਾਰੇ ਹੀ ਜ਼ਿਲ੍ਹੇ ਬਣੇ ਹੋਏ ਨੇ, ਡਿਸਟ੍ਰਿਕਟ। ਸੋ
ਬਾਕੀ ਪੁਰਤਗਾਲ ਨੂੰ ਜਿਵੇਂ ਆਪਣੇ ਪੰਜਾਬ 'ਚ ਪੈ ਜਾਂਦੇ ਨੇ ਮਾਝਾ, ਮਾਲਵਾ, ਦੁਆਬਾ, ਇੱਦਾਂ ਕਰਕੇ ਤਿੰਨ ਚਾਰ ਰੀਜਨ 'ਚ ਵੰਡਿਆ ਹੋਇਆ ਆ। ਅਲਗਾਰਵੇ, ਅਲੰਤੇਜੋ, ਤਰਾਸ਼ੁਸ ਮੌਂਤਸ, ਰੀਬਾਤੇਜੋ, ਇੱਦਾਂ ਕਰਕੇ ਚਾਰ ਪੰਜ ਏਰੀਏ ਨੇ। ਸਾਰਿਆਂ ਦਾ ਚਲੋ ਮੈਨੂੰ ਇੰਨਾ ਆਈਡੀਆ ਨਹੀਂ ਗਾ। ਟੋਟਲ ਚਾਰ ਜਾਂ ਪੰਜ ਏਰੀਏ ਨੇ ਜਿਨ੍ਹਾਂ 'ਚ ਇਹਨੂੰ ਵੰਡਿਆ ਹੋਇਆ, ਸੇਮ ਮਾਝਾ, ਮਾਲਵਾ, ਦੁਆਬਾ, ਪੁਆਧ ਵਾਂਗੂ।
ਇਸ ਤੋਂ ਬਾਅਦ ਇੱਕ ਪਿੰਡ ਸ਼ਾਇਦ ਲਾਸਟ 'ਚ ਹੋਰ ਆਉਣਾ
ਵਿਲਾ ਫਰਮੋਜ਼ਾ ਕਰਕੇ ਆਉਣਾ ਪਿੰਡ, ਪੁਰਤਗਾਲ ਦਾ ਲਾਸਟ ਪਿੰਡ ਵਿਲਾ ਫਰਮੋਜ਼ਾ।
ਅਤੇ ਉਸ ਤੋਂ ਬਾਅਦ ਫਿਰ ਅੱਗੇ ਸਪੇਨ ਸ਼ੁਰੂ ਹੋ ਜਾਣਾ। ਕਿੰਨਾ ਕੁ ਰਹਿ ਗਿਆ ਸਪੇਨ ਬੇਟੇ ਅੱਗੇ?
ਇੱਥੋਂ ਤਕਰੀਬਨ ਸੈਂਤੀ ਅਠੱਤੀ ਕਿਲੋਮੀਟਰ ਤੇ ਬਾਰਡਰ ਆ ਜਿਹੜਾ ਸਪੇਨ ਪੁਰਤਗਾਲ ਦਾ, ਅਤੇ ਉੱਥੇ ਤੋਂ ਬਾਅਦ ਜਿੱਥੇ ਆਪਾਂ ਜਾਣਾ ਆ ਅਤੇ ਅੱਗੋਂ ਵੀਹ ਤੋਂ ਪੱਚੀ ਕਿਲੋਮੀਟਰ ਤਕਰੀਬਨ ਅੱਗੇ ਪਿੰਡ ਹੈ ਜਿੱਥੇ ਆਪਾਂ ਪਹੁੰਚਣਾ, ਸ਼ਹਿਰ ਪਿੰਡ ਲਾ ਲਓ, ਕਿਉਂਕਿ ਸਪੇਨ ਦੇ ਜਿਹੜੇ ਪਿੰਡ ਵੀ ਨੇ ਉਹ ਸ਼ਹਿਰਾਂ ਵਰਗੇ ਨੇ, ਕਾਫੀ ਵੱਡੇ ਵੱਡੇ ਨੇ, ਅੱਛੀ ਪੋਪੂਲੇਸ਼ਨ ਆ ਅਤੇ ਕੰਸਟਰਕਸ਼ਨ ਬਾਕੀ ਤੁਹਾਨੂੰ ਦਿਖਾਵਾਂਗੇ ਅੱਛੀ ਕੀਤੀ ਹੋਈ ਆ। ਤਕਰੀਬਨ ਪੂਰਾ ਪਿੰਡ ਇੱਕੋ ਰੰਗ ਦਾ ਹੀ ਤੁਹਾਨੂੰ ਲੱਭੇਗਾ, ਵਾਈਟ ਹੈ ਤਾਂ ਵਾਈਟ ਹੈ, ਜੇ ਆਪਣਾ ਮਿੱਟੀ ਰੰਗਾ ਹੈ ਤਾਂ ਮਿੱਟੀ ਰੰਗਾ ਹੀ ਹੈ।
ਔਰ ਜੋ ਇਹ ਰੋਡ ਜਾ ਰਹੇ ਨੇ ਜੀ, ਇਹ ਸਾਰੇ ਰੋਡ ਪਹਾੜਾਂ ਦੇ ਵਿੱਚੋਂ ਹੀ ਜਾ ਰਹੇ ਨੇ। ਔਰ ਜੋ ਰੋਡ ਨੇ ਬੜੇ ਖੁੱਲ੍ਹੇ ਰੋਡ ਨੇ। ਹੁਣ ਦੇਖੋ ਇੱਕ ਸਾਈਡ ਨੂੰ ਤਿੰਨ ਤਿੰਨ ਗੱਡੀਆਂ ਇਕੱਠੀਆਂ ਜਾ ਸਕਦੀਆਂ ਔਰ ਨਾਲ ਹੀ ਕੋਈ ਜੋ ਨਾਲ ਕੋਈ ਛੋਟਾ ਵਹੀਕਲ ਹੁੰਦਾ ਜਿੱਦਾਂ ਕਿ ਉਹਨਾਂ ਵਾਸਤੇ ਵੀ ਟਰੈਕ ਬਣਿਆ ਹੋਇਆ ਹੈ। ਬਾਕੀ ਛੋਟੇ ਵਹੀਕਲ ਤਾਂ ਇੱਥੇ ਮਿਲਦੇ, ਟੂ ਵੀਲਰ 'ਤੇ ਘੱਟ ਹੀ ਮਿਲਦੇ, ਬਹੁਤ ਜ਼ਿਆਦਾ ਹੈ ਹੀ ਕੋਈ ਨਹੀਂ ਕਿਧਰੇ, ਕੋਈ ਵਿਰਲਾ ਵਾਂਝਾ ਹੀ ਹੋਏਗਾ। ਇਹ ਸਾਹਮਣੇ ਆ ਰਿਹਾ ਜੀ ਇਸਪੈਨਹਾ ਥਰਟੀ ਫਾਈਵ ਕਿਲੋਮੀਟਰ।
ਸਪਾਈਆਂ।
ਇੱਥੇ ਦੀ ਲੈਂਗੁਏਜ ਹਿਸਾਬ ਨਾਲ ਫਿਰ ਲਿਖਿਆ ਹੋਇਆ ਇਹਨਾਂ ਨੇ, ਸਪੇਨ ਦੀ ਜੋ ਲੈਂਗੁਏਜ ਹੈ ਉਸ ਹਿਸਾਬ ਨਾਲ ਨਾਂ ਪਾਇਆ ਇੰਗਲਿਸ਼ ਵਿੱਚ ਵੀ ਇਹਨਾਂ ਨੇ, ਸਪੈਨਿਸ਼ ਵਿੱਚ ਵੀ।
ਸਪੇਨ ਨੂੰ।
ਇਹ ਆ ਗਿਆ ਜੀ ਪੁਰਤਗਾਲ ਦਾ ਲਾਸਟ ਪਿੰਡ ਵਿਲਾ ਫਰਮਾਜ਼ੋ,
ਫਰਮੋਜ਼ੋ।
ਵਿਲਾ ਫਰਮੋਜ਼ੋ। ਸੋ ਇੱਥੇ ਪਿੰਡ ਵੀ ਤੁਹਾਨੂੰ ਪਤਾ ਹੈ ਵੀ ਪਿੰਡ ਵੀ ਸ਼ਹਿਰਾਂ ਵਰਗੇ ਦਿਖਦੇ, ਪਹਿਚਾਣ ਨਹੀਂ ਆਉਂਦੀ ਕਿ ਇਹ ਪਿੰਡ ਨੇ ਕਿ ਸ਼ਹਿਰ ਨੇ। ਔਰ ਥੋੜ੍ਹੇ ਹੀ ਮਿੰਟਾਂ ਵਿੱਚ ਸਾਡੀ ਸਪੇਨ ਵਿੱਚ ਐਂਟਰੀ ਹੋਣ ਵਾਲੀ। ਬਹੁਤ ਸੋਹਣਾ ਏਰੀਆ ਜੀ, ਬਹੁਤ ਵਧੀਆ।
ਇਹ ਪਿੰਡ ਹੈ ਜੀ,
ਔਰ ਆਹ ਆਹ ਪਿੰਡ ਹੈ ਜੀ ਨਾਲ ਸਾਈਡ 'ਤੇ,
ਪਿੰਡ ਵੀ ਸ਼ਹਿਰ ਹੀ ਹੈ ਬਸ ਤਕਰੀਬਨ।
ਇਹ ਦੇਖੋ ਪਿੰਡ ਜੋ, ਔਰ ਪਿੰਡ ਵੀ ਕਾਫੀ ਵੱਡਾ ਹੈ। ਔਰ ਇੱਧਰ ਟਾਈਮ ਦਿਖਾ ਰਿਹਾ ਤਿੰਨ ਵੱਜ ਕੇ ਇਕਤਾਲੀ ਮਿੰਟ ਹੋ ਗਏ ਇਸ ਟਾਈਮ ਪੁਰਤਗਾਲ ਦੇ ਵਿੱਚ। ਔਰ ਆਪਣੇ ਇੰਡੀਆ ਦੇ ਵਿੱਚ ਜੋ ਟਾਈਮ ਇਸ ਟਾਈਮ ਲਗਭਗ ਸਾਢੇ ਚਾਰ ਘੰਟੇ ਹੋਰ ਜੋੜ ਲਓ, ਯਾਨੀ ਕਿ ਅੱਠ ਵੱਜ ਕੇ ਕੁਛ ਮਿੰਟ ਹੋ ਗਏ ਹੋਣੇ ਨੇ ਸ਼ਾਇਦ।
ਅੱਠ ਗਿਆਰਾਂ। ਉਹ ਆ ਗਿਆ ਅੱਗੇ ਸਪੇਨ ਲਿਖਿਆ ਆ ਗਿਆ, welcome to Spain.
ਇਹ ਅੱਗੇ ਲਿਖਿਆ ਆ ਰਿਹਾ ਜੀ
ਸ਼ਪਾਨਾ
welcome to Spain. ਇਹ ਦੇਖੋ, ਆਹ ਦੇਖੋ ਸਪੇਨ ਹਾ ਇਹਨਾਂ ਦੀ ਭਾਸ਼ਾ ਦੇ ਵਿੱਚ।
ਸ਼ਪਾਨਾ।
ਇਹ ਆਪਾਂ ਕਰ ਗਏ ਜੀ ਸਪੇਨ ਦੇ ਵਿੱਚ ਐਂਟਰੀ।
ਨਿਊ ਟਾਈਮ ਜ਼ੋਨ ਆ ਗਿਆ। ਚਾਰ ਵਜੇ ਇਕਤਾਲੀ ਮਿੰਟ ਹੋ ਗਏ ਨੇ।
ਔਰ ਜੈਸੇ ਹੀ ਆਪਾਂ ਐਂਟਰੀ ਕੀਤੀ ਹੈ ਸਪੇਨ ਦੇ ਵਿੱਚ, ਔਰ ਜੋ ਟਾਈਮ ਹੈ ਇੱਥੇ ਦਾ ਨਾਲ ਦੀ ਨਾਲ ਚੇਂਜ ਹੋ ਗਿਆ। ਹੁਣ ਇੱਥੇ ਕੀ ਟਾਈਮ ਹੋ ਗਿਆ ਬੇਟੇ?
ਚਾਰ ਬਿਆਲੀ, ਤਿੰਨ ਬਿਆਲੀ ਹੋਇਆ।
ਇੱਥੇ ਹੋ ਗਏ ਜੀ ਚਾਰ ਵੱਜ ਕੇ ਬਿਆਲੀ ਮਿੰਟ, ਉੱਧਰ ਸੀਗਾ ਤਿੰਨ ਵੱਜ ਕੇ ਬਿਆਲੀ ਮਿੰਟ। ਔਰ ਇੱਥੇ ਵੀ ਸਟਾਰਟਿੰਗ ਦੇ ਵਿੱਚ ਗ੍ਰੀਨਰੀ, ਛੋਟੇ ਛੋਟੇ ਪਹਾੜ।
ਕੋਈ ਚੈੱਕ ਪੋਸਟ ਨਹੀਂ, ਕੋਈ ਕੁਝ ਨਹੀਂ।
ਇਹ ਵੇਖ ਲਓ, ਜਦੋਂ ਆਪਾਂ ਐਂਟਰੀ ਕੀਤੀ ਹੈ ਸਪੇਨ ਦੇ ਵਿੱਚ, ਸਾਡੀ ਕਿਸ ਤਰ੍ਹਾਂ ਦੀ ਕੋਈ ਚੈਕਿੰਗ ਨਹੀਂ, ਕੁਛ ਨਹੀਂ, ਨਾ ਕੋਈ ਚੈੱਕ ਪੋਸਟ ਹੈ। ਪੂਰਾ ਖੁੱਲ੍ਹਾ ਹੀ ਬਾਰਡਰ ਹੈ, ਜਿਵੇਂ ਮਰਜ਼ੀ ਇੱਕ ਦੂਸਰੇ ਦੇ ਗੱਡੀਆਂ, ਯਾਤਰੂ ਜਿਵੇਂ ਮਰਜ਼ੀ ਆਉਣ, ਜਿਵੇਂ ਮਰਜ਼ੀ ਜਾਣ, ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ।
ਇਹ ਨਦੀ ਜਿਹੜੀ ਦੋ ਹਿੱਸਿਆਂ 'ਚ ਵੰਡਦੀ ਪੁਰਤਗਾਲ ਸਪੇਨ 'ਚ।
ਇਹ ਆਪਾਂ ਇਹ ਨਦੀ ਜਾ ਰਹੀ ਇੱਥੋਂ ਜੀ। ਇਹ ਇਹ ਪੁਰਤਗਾਲ ਔਰ ਸਪੇਨ ਨੂੰ ਕਹਿੰਦੇ ਜੀ ਦੋ ਹਿੱਸਿਆਂ ਵਿੱਚ ਵੰਡਦੀ ਹੈ।
ਕਿਉਂਕਿ ਅਸੀਂ ਨਾ ਇਹ ਵੀਡੀਓ ਗੱਡੀ ਦੇ ਵਿੱਚੋਂ ਬਣਾ ਰਹੇ ਹਾਂ ਤੇ ਕਈ ਵਾਰੀ ਨਾ ਚਲਦੇ ਚਲਦੇ ਵਿੱਚ ਕੈਮਰਾ ਘੁਮਾਉਂਦੇ ਹੋਏ ਵਿੱਚ ਵਿੰਡੋ ਦੇ ਸਾਈਡ ਤੋਂ ਜੋ ਆ ਜਾਂਦਾ, ਥੋੜ੍ਹਾ ਸ਼ੈਡੋ ਆ ਜਾਂਦੀ ਹੈ।
ਇੱਧਰ ਵੀ ਸਪੇਨ ਦਾ ਪਹਿਲਾ ਪਿੰਡ ਆ ਗਿਆ।
ਇਹ ਇਸ ਪਾਸੇ ਉੱਪਰਲੇ ਪਾਸੇ ਜਿੱਥੇ ਗੱਡੀ ਜਾ ਰਹੀ ਹੈ, ਇਹ ਸਪੇਨ ਦਾ ਪਹਿਲਾ ਪਿੰਡ ਹੈ ਇਸ ਪਾਸੇ। ਔਰ ਇਹ ਮੇਨ ਜੋ ਹਾਈਵੇ ਹੈ ਸਪੇਨ ਜਾਣ ਵਾਸਤੇ, ਇਹ ਉਹ ਆ ਰਿਹਾ ਜੀ ਅੱਗੇ। ਇਹ ਆ ਗਿਆ ਜੀ ਸਪੇਨ ਦਾ ਇੱਕ ਹੋਰ ਸ਼ਹਿਰ, ਸਿਓਦਾਦ ਰੋਦਰੀਗੋ ਇਹ ਨਾਂ ਹੈ ਜੀ ਇਸ ਸ਼ਹਿਰ ਦਾ। ਹੈ ਤਾਂ ਥੋੜ੍ਹਾ ਬੋਲਣਾ ਔਖਾ ਹੀ ਹੁੰਦਾ ਔਰ ਨਾਂ ਲੰਬੇ ਲੰਬੇ ਨੇ। ਇੱਧਰ ਸਾਹਮਣੇ ਸ਼ਹਿਰ ਹੈ ਜੀ ਔਰ ਦੂਰੋਂ ਦੂਰੋਂ ਤੱਕ ਏਰੀਆ, ਬਹੁਤ ਬਹੁਤ ਦੂਰ ਤੱਕ ਏਰੀਆ ਜੇ ਸਟਾਰਟਿੰਗ 'ਚ ਖਾਲੀ ਪਿਆ, ਸਿਰਫ ਇਹ ਪਹਿਲਾ ਹੀ ਸਾਨੂੰ ਸ਼ਹਿਰ ਆ ਰਿਹਾ ਔਰ ਇੱਥੇ ਹੀ ਆਪਾਂ ਕਿਧਰੇ ਹੋਟਲ 'ਚ ਸਟੇ ਕਰਾਂਗੇ। ਸਟਾਰਟਿੰਗ ਤੇ ਬੜੀ ਪਿਆਰੀ ਹੋ ਰਹੀ ਜੀ ਸ਼ਹਿਰ ਦੀ, ਇਸ ਦੀ ਗਰੀਨਰੀ ਦੇ ਨਾਲ। ਬਾਕੀ ਨੇੜੇ ਜਾ ਕੇ ਦੇਖਣੇ ਆ ਵੀ ਕੀ ਹਿਸਾਬ ਕਿਤਾਬ ਹੈ। ਔਰ ਉਹ ਸਾਹਮਣੇ ਜਿਵੇਂ ਬੜੇ ਪੁਰਾਣੇ ਪੁਰਾਣੇ ਕੋਈ ਘਰ ਬਣੇ ਹੋਏ ਹੁੰਦੇ ਉੱਚੇ ਉੱਚੇ। ਅਸੀਂ ਯੂਰੋਪ ਦੇ ਦੂਸਰੇ ਦੇਸ਼ ਵਿੱਚ ਐਂਟਰੀ ਕੀਤੀ ਹੈ। ਇਸ ਤੋਂ ਪਹਿਲਾਂ ਪੁਰਤਗਾਲ ਔਰ ਦੂਸਰਾ ਸਾਡਾ ਦੇਸ਼ ਹੋਵੇਗਾ ਸਪੇਨ, ਕਿਉਂਕਿ ਇਹ ਨਾ ਟੋਟਲ ਸ਼ਾਇਦ ਉਨੱਤੀ ਤੀਹ ਦੇਸ਼ ਨੇ ਜੋ ਆਪਸ 'ਚ ਸਾਰੇ ਯੂਰੋਪ ਦੇ ਵਿੱਚ, ਜਿੱਥੇ ਇਹਨਾਂ ਦੀ ਸ਼ਾਨੀ ਗਾਨੀ ਕੰਟਰੀ ਆਉਂਦੇ ਨੇ ਔਰ ਇਹਨਾਂ ਸਾਰਿਆਂ ਦੀ ਜੋ ਕਰੰਸੀ ਹੈ ਉਹ ਯੂਰੋ ਹੈ। ਸੋ ਇਹ ਮਿਲੀ ਜੀ ਇੱਕ ਸਾਈਕਲ 'ਤੇ ਜਾ ਰਿਹਾ ਭਾ, ਦੇਖੀ ਜਾਓ ਤੁਸੀਂ ਵੀ।
ਇਹ ਗੱਡੀ 'ਚ ਜਾਨਵਰ ਲੈ ਕੇ ਜਾ ਰਹੇ ਨੇ ਜਿੰਦਾ, ਲਿਖ ਕੇ ਲਾਇਆ ਬਕਾਇਦਾ ਪਿੱਛੇ ਵੀ ਆਪਣਾ ਇਹਦੇ 'ਚ ਟਰਾਂਸਪੋਰਟ ਕੱਢੇ ਜਾਂਦੇ ਨੇ ਜਿਹੜੇ ਜਿੰਦਾ ਐਨੀਮਲ ਨੇ।
ਹਾਂਜੀ, ਟਰਾਂਸਪੋਰਟ ਦੇ ਐਨੀਮਲਸ ਵੀਵੋਜ਼,
ਐਨੀਮਾਈ ਐਨੀਮਲਸ ਵੀਊਸ਼
ਵੀ ਜੋ ਇਸ ਗੱਡੀ ਦੇ ਵਿੱਚ ਜਿੰਦਾ ਜਾਨਵਰ ਨੇ ਉਹ ਲੈ ਕੇ ਜਾ ਰਹੇ ਨੇ। ਇਹ ਫਰਾਂਸ ਦੀ ਗੱਡੀ ਜੀ ਹੈ, ਸਪੇਨ ਦੀ।
ਨਹੀਂ ਕੋਈ ਸਪੇਨ ਦੀ।
ਥੱਲੇ ਲਿਖਿਆ ਹੋਇਆ ਈ ਪਾਇਆ ਨਾ ਥ- ਥੱਲੜੇ ਪਾਸੇ, ਉੱਥੋਂ ਪਛਾਣ ਆ ਜਾਂਦੀ ਵੀ ਇਹ ਗੱਡੀ ਜੋ ਹੈ ਸਪੇਨ ਦੀ ਗੱਡੀ ਹੈ। ਹੁਣ ਜਿਉਂ ਜਿਉਂ ਆਪਾਂ ਨੇੜੇ ਆ ਰਹੇ ਹਾਂ ਸ਼ਹਿਰ ਦੇ, ਸਾਨੂੰ ਸੋਹਣਾ ਲੱਗ ਰਿਹਾ ਔਰ ਪਿੱਛੋਂ ਸਾਨੂੰ ਲੱਗ ਰਿਹਾ ਸੀ ਜਿਵੇਂ ਖਾਲੀ ਖਾਲੀ ਜਿਹਾ ਏਰੀਆ ਵੀ ਇੱਥੇ ਕੋਈ ਰੌਣਕ ਮੇਲਾ ਨਹੀਂ ਹੋਣਾ, ਕੁਛ ਨਹੀਂ ਹੋਣਾ।
ਲਾਈਬ੍ਰੇਰੀ ਬਣੀ ਉੱਪਰਲੇ ਪਾਸੇ, ਉਹ ਦੇਖੋ ਸਟਰਕਚਰ। ਬਾਅਦ ਚ ਆਉਂਦੇ ਹਾਂ, ਪੈਦਲ ਦੇਖਾਂਗੇ ਆਪਾਂ।
ਬਾਕੀ ਐਂਟਰੀ ਕਰ ਰਹੇ ਹਾਂ, ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਸਾਰਾ ਵਿਊ ਇੱਥੇ ਦਾ ਕਿੱਦਾਂ ਦਾ ਹੈ, ਕੀ ਲੋਕਾਂ ਦਾ ਰਹਿਣ ਸਹਿਣ ਹੈ। ਇਹ ਹੈ ਜੀ ਸਪੇਨ ਦਾ ਜੋ ਪਹਿਲਾ ਸ਼ਹਿਰ ਲਾ ਲਓ, ਪਹਿਲਾ ਪਿੰਡ ਲਾ ਲਓ। ਆਹ ਇੱਥੇ ਜੋ ਮਕਾਨ ਬਣੇ ਹੋਏ ਨੇ ਵੱਡੇ ਵੱਡੇ ਪੱਥਰਾਂ ਨਾਲ ਔਰ ਕਾਫੀ ਪੁਰਾਣੇ ਘਰ ਨੇ। ਅੱਜ ਆਪਾਂ ਤੁਰ ਕੇ ਹੀ ਗਲੀਆਂ 'ਚ ਘੁੰਮ ਰਹੇ ਹਾਂ। ਮੈਂ ਕਿਹਾ ਦੇਖਦੇ ਹਾਂ ਇੱਥੇ ਕਿੱਦਾਂ ਦੇ ਘਰ ਨੇ। ਪੂਰੇ ਦਰਵਾਜ਼ੇ ਦੇਖੋ ਕਿੰਨੇ ਕਿੰਨੇ ਪੁਰਾਣੇ, ਪਤਾ ਨਹੀਂ ਕਿਹੜੇ ਕਿਹੜੇ ਸੰਨ ਦੇ ਹੋਣੇ ਨੇ ਇਹਨਾਂ ਦੇ। ਇਹ ਸਾਹਮਣੇ ਬਿਲਡਿੰਗ ਇਹ ਵੀ ਕਾਫੀ ਪੁਰਾਣੀ, ਪਰ ਰੱਖੀਆਂ ਸਾਰੀਆਂ ਸੰਭਾਲ ਕੇ ਰੱਖੀਆਂ ਹੋਈਆਂ ਸਾਰੀਆਂ ਬਿਲਡਿੰਗਾਂ, ਸਾਂਭ ਸੰਭਾਲ ਸੋਹਣੀ ਹੈ। ਇੱਧਰ ਨਾਲ ਹੀ ਛੋਟਾ ਜਿਹਾ ਪਾਰਕ
ਸਿਟਿੰਗ ਰੈਸਟੋਰੈਂਟ ਏਰੀਆ ਕਿਸੇ
ਔਰ ਆਪਣੇ ਵਾਲੇ ਅੰਟੀਨੇ ਜੋ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਉਹਨਾਂ ਅੰਟੀਨਿਆਂ ਦੀ। ਆਹ ਦੇਖੋ ਘਰਾਂ ਦੇ ਉੱਪਰ ਲੱਗੇ ਹੋਏ। ਇਹ ਜੋ ਬਾਜ਼ਾਰ ਹੈ ਇਹਦਾ ਇੱਥੇ ਇੱਕ ਚੌਂਕ ਬਣਿਆ ਹੋਇਆ ਹੈ ਔਰ ਚੌਂਕ ਦੇ ਵਿੱਚ ਹੀ ਬੜੇ ਬੜੇ ਸੋਹਣੇ ਇਹਨਾਂ ਨੇ ਬੈਠਣ ਵਾਸਤੇ ਹੋਟਲ ਔਰ ਨਾਲ ਹੀ ਸਿਟਿੰਗ ਬਣਾਈ ਹੈ ਕਿਸੇ ਨੇ, ਜੋ ਖਾਣਾ ਪੀਣਾ ਇੰਜੋਏ ਕਰਨਾ ਇੱਥੇ ਤੁਸੀਂ ਕਰ ਸਕਦੇ ਹੋ।
ਹੂੰ
ਬਾਹਰ ਜਾ ਕੇ ਲਿਆ ਜਨਾਨੀ ਨੂੰ ਵੇਖਣ
ਬਹੁਤ ਸੋਹਣੀ ਜਗ੍ਹਾ ਹੈ
ਹੂੰ
ਬੰਦਾ ਬਾਹਰ ਗਿਆ।
ਕਿਹੜਾ ਹੁੰਦਾ?
ਇੰਜੋਏ ਕਰਨ ਵਾਸਤੇ।
ਇੱਕ ਪਿੱਛੇ ਜਨਾਨੀ ਨੂੰ ਬਾਹਰ ਲੈ ਕੇ ਆਏ ਸੀ।
ਹੂੰ
ਹੁਣ ਅੰਦਰ ਨੂੰ ਹੋ ਗਏ ਨੇ, ਤੁਸੀਂ ਇੱਧਰ ਨੂੰ।
ਹੂੰ
ਇਸ ਪਾਸੇ ਵੀ ਇਹ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਇਹਨਾਂ ਦੇ ਪੁਰਾਣੇ ਕਿਲ੍ਹੇ ਔਰ ਨਾਲ ਹੀ ਉੱਪਰ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ। ਔਰ ਖੁੱਲ੍ਹੇ ਖੁੱਲ੍ਹੇ ਚੌਂਕ ਬਣਾਏ ਨੇ ਇਹਨਾਂ ਨੇ, ਜਿੱਥੇ ਜੋ ਬਜ਼ੁਰਗ ਨੇ ਉਹ ਸ਼ਾਮ ਸਵੇਰੇ ਬਹਿ ਕੇ ਆਨੰਦ ਮਾਣਦੇ ਨੇ। ਨਾਲ ਹੀ ਰੈਸਟੋਰੈਂਟ ਬਣੇ ਹੋਏ ਨੇ, ਚਾਹ ਪਾਣੀ ਪੀਣਾ, ਕੁਛ ਵੀ ਕਰੋ, ਖਾਓ ਪੀਓ, ਆਨੰਦ ਮਾਣੋ, ਕੋਈ ਦਿਮਾਗ 'ਤੇ ਸਟ੍ਰੈਸ ਨਹੀਂ ਇਹਨਾਂ ਦੇ ਉੱਪਰ।
ਇਹ ਦੇਖੋ ਜੀ, ਬਾਹਰਲੇ ਦੇਸ਼ਾਂ ਤੋਂ ਵੀ ਇੱਥੇ ਅੰਗਰੇਜ਼ ਆਏ ਹੋਏ ਨੇ।
ਸਪੇਨ ਦਾ ਆਈਲੈਂਡ ਹੈ ਟੈਨਰੀਫ।
ਇਹ ਸਪੇਨ 'ਚ ਕਾਫੀ ਹਿਸਟੋਰੀਕਲ ਸਥਾਨ ਨੇ। ਆਹ ਦੇਖੋ ਉੱਪਰ।
¿Me permites? ¿Cómo se llama? Eh, ¿me dijiste el nombre?
ਐਸ਼ ਐਸ਼ ਐਸ਼।
ਔਰ ਇਹ ਦੇਖੋ ਜੀ, ਕਿੰਨਾ ਪੁਰਾਣਾ ਸਥਾਨ ਬਣਿਆ ਹੋਇਆ ਹੈ, ਅਠਾਰਾਂ ਸੌ ਛੱਤੀ ਦਾ। ਇਹ ਪੁਰਾਣੇ ਸਮੇਂ 'ਚ ਕੋਈ ਲੜਾਈਆਂ ਲੜੂਈਆਂ ਹੋਈਆਂ ਹੋਣੀਆਂ ਨੇ, ਉਹਦੇ ਸਬੰਧ ਵਿੱਚ ਕਹਿੰਦੇ ਇਹਨਾਂ ਨੇ ਬਣਾਇਆ ਹੋਇਆ ਹੈ।
¿Quiere tirar foto dos dos? Ali?
No, no, no.
¿Está bueno?
Bueno, sí, toma. Sácame una total.
Gracias.
ਐਸ਼ ਇੱਧਰ ਆ ਬੇਟੀ, ਐਸ਼, ਐਸ਼, sube.
ਕਿਹੜੇ ਕੰਟਰੀ ਦੇ ਜੀ ਇਹ?
ਹਾਂਜੀ।
ਕਿਹੜੇ ਕੰਟਰੀ ਦੇ ਨੇ?
ਇਹ ਕਨਾਰੀ ਆਈਲੈਂਡ ਦੇ ਨੇ, ਕਨਾਰੀ ਸਪੇਨ ਦਾ ਆਈਲੈਂਡ ਹੈ ਟੈਨਰੀਫ।
ਇਹ ਕੋਈ ਸਪੇਨ ਦਾ ਆਇਰਲੈਂਡ ਹੈ, ਉਹਦੇ ਦੇ ਉਸ ਸਥਾਨ ਦੇ ਨੇ।
ਦੇਖੋ ਇਧਰ ਦੇਖੋ। ਮੀਰਾ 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 ਮੀਰਾ, ਅੱਛੀ ਦੇਖੋ।
Gracias.
Vale.
ਬਹੁਤ ਸੋਹਣੀ ਜਗ੍ਹਾ ਹੈ ਵੀ ਜੀ।
ਬਸ ਕਰ, ਮੂੰਹ ਤੁੜਾ ਲੈ।
ਇਹ ਜੀ ਰਾਤ ਦੇ ਵੱਜ ਗਏ ਨੇ ਸਪੇਨ ਦੇ ਵਿੱਚ ਪੌਣੇ ਨੌ, ਅੱਠ ਵੱਜ ਕੇ ਪੰਤਾਲੀ ਮਿੰਟ, ਔਰ ਅਜੇ ਵੀ ਕਿੰਨਾ ਦਿਨ ਚੜ੍ਹਿਆ ਹੋਇਆ ਹੈ। ਦੇਖ ਲਓ ਕਿੰਨਾ ਸਮੇਂ ਦਾ ਫਰਕ ਹੈ। ਔਰ ਇਹਦੇ ਨਾਲ ਹੀ ਆਪਾਂ ਜੋ ਅੱਜ ਦਾ ਵਲੋਗ ਹੈ, ਇਸ ਨੂੰ ਸਮਾਪਤ ਕਰਦੇ ਹਾਂ। ਸੋ ਫਿਰ ਮਿਲਾਂਗੇ ਜੀ ਕਿਸੇ ਅਗਲੇ ਵਲੋਗ ਦੇ ਵਿੱਚ।